ਯਾਰ ਤੁਸੀਂ ਕੋਈ ਕੁੱਤਾ ਰੱਖ ਲੈਣਾ ਸੀ ਰਾਖੀ ਲਈ।
ਉਹ ਰੱਖਿਆ ਸੀ ਭਰਾਵਾ, ਕੁੱਤਾ ਵੀ ਰੱਖਿਆ ਸੀ, ਉਹ ਮੇਰੇ ਸਾਲੇ ਉਹਨੂੰ ਵੀ ਲੈ ਗਏ।
ਅੱਛਾ
ਵੀ ਜਿਹੜਾ ਟਾਈਮ ਰਾਖੀ ਕਰਨਾ ਹੁੰਦਾ ਉਸ ਟਾਈਮ ਸੁੱਤਾ ਰਹਿੰਦਾ ਸੀ ਅਕਤੀੜ। ਬੁੜੀਆਂ ਮੇਰੀ ਗੱਲ ਸੁਣ ਲੈ ਬਾਈ, ਜਾਂ ਤਾਂ ਚਾਹ ਪੱਤੀ ਵਾਲੇ ਡੱਬੇ 'ਚ ਰੱਖਦੇ ਨੇ, ਜਾਂ ਖੰਡ ਵਾਲੇ ਡੱਬੇ 'ਚ ਰੱਖਦੇ ਨੇ, ਜਾਂ ਆਟੇ ਦੀ ਢੋਲੀ ਵਿੱਚ ਰੱਖਦੇ ਨੇ। ਭਾਬੀ ਤੂੰ ਮਿਰਚਾਂ ਵਾਲੇ ਡੱਬੇ 'ਚ ਕਿਉਂ ਰੱਖੇ ਨੇ?
ਹਾਂਜੀ, ਇੱਕ ਸਾਧ ਫੜਿਆ ਜੀ।
ਚਿੱਟਾ ਵੇਚਦਾ।
ਏ ਆ ਲੋਕਾਂ ਲੋਕਾਂ ਨੂੰ ਲੁੱਟਦਾ ਜੀ ਇਹ।
ਆਹ ਆਹ ਕਹਿ ਕਹਿ ਹਾਂ, ਚਿੱਟਾ ਵੇਚਦਾ।
ਹਾਂ, ਚਿੱਟਾ ਹੀ ਵੇਚਦਾ ਜੀ ਇਹ।
ਹਾਂ ਹਾਂ।
ਕਹਿੰਦੇ ਇਹੀ ਆ ਜਿਹੜਾ ਚਿੱਟਾ ਵੀ ਵੇਚਦਾ ਤੇ ਲੋਕਾਂ ਕੋਲ ਪੈਸੇ ਵੀ ਠੱਗਦਾ। ਹੁਣ ਤੂੰ ਜੇ ਤੇ ਬੋਲ ਦੇਂਗਾ ਸਾਡੇ ਕੋਲ ਸੱਚ, ਫੇਰ ਤਾਂ ਆਪਾਂ ਤੈਨੂੰ ਇੱਥੇ ਹੀ ਛੱਡ ਦਾਂਗੇ।
ਹਾਂ ਹਾਂ।
ਜੇ ਤੂੰ ਬੋਲਿਆ ਝੂਠ, ਬੇ ਬੇ ਫੜਿਆ ਤੂੰ ਗਿਆ ਵਾ।
ਹਾਂ।
ਇੱਕ ਦੋਸਤ ਨੇ ਦੂਜੇ ਦੋਸਤ ਨੂੰ ਚਾਹ ਨਾ ਪਿਆਉਣ ਕਰਕੇ ਕੀਤਾ ਘਰੇਲੂ ਚਾਕੂ ਦੇ ਨਾਲ ਦਰਦਨਾਕ ਕਤਲ।
ਤੇਰੇ ਘਰੇ ਆਇਆ, ਕੋਈ ਚਾਹ ਚੂ ਪੁੱਛ ਲਾ, ਚਾਹ ਨਹੀਂ ਪੀਣੀ?
ਆਏ ਹਾਏ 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 ਓਏ
ਆਏ
ਬਿਸ਼ਨਿਆ, ਮੇਰੀ ਇੱਕ ਗੱਲ ਸੁਣ ਲੈ ਯਾਰ, ਮੇਥੋਂ ਨਹੀਂ ਆਏ ਗਲੀਆਂ 'ਚ ਫਿਰਿਆ ਜਾਂਦਾ ਯਾਰ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਯਾਰ।
ਹੈਂ ਹੈਂ ਯਾਰ ਜੇ ਗਲੀਆਂ 'ਚ ਫੇਰਾਂਗੇ ਤੇ ਪੈਸੇ ਬਣਨਗੇ ਨਾ।
ਫਿਰ ਮੇਥੋਂ ਨਹੀਂ ਫਿਰਿਆ ਜਾਂਦਾ ਹੈਗਾ।
ਤੇ ਠੀਕ ਹੈ, ਫਿਰ ਮਰ ਭੁੱਖਾ ਫਿਰ। ਮੇਰਾ ਕੀ ਆ, ਮੈਂ ਤਾਂ ਕਮਾ ਹੀ ਲੈਣੇ ਆ, ਮੈਨੂੰ ਤੇ ਤਰੀਕਾ ਮਿਲਿਆ ਵਾ, ਮੈਂ ਕੱਲਾ ਚੱਲ ਜੂ। ਅੱਧੇ ਵੀ ਤਾਂ ਤੂੰ ਹੀ ਲੈਣਾ ਵਿੱਚੋਂ ਪੈਸੇ, ਉਹਦੇ ਤੇ ਅਜੇ ਬਾਹਰ ਨਹੀਂ ਨਿਕਲਦੇ, ਕਹਿੰਦਾ ਵੰਡ ਛੇਤੀ ਵੰਡ।
ਵੰਡ ਨਹੀਂ, ਮੇਰੀ ਗੱਲ ਸੁਣ ਲੈ, ਜਿਹੜਾ ਘਰੇ ਉਰੇ ਖਾਨਾ ਤੂੰ, ਰੋਟੀਆਂ ਉਰੇ ਖਾਨਾ, ਚਾਹ ਉਰੇ ਪੀਣਾ, ਉਹ ਕਿੱਥੋਂ ਪੀਣਾ? ਉਹ ਉਸੇ ਖਰਚੇ 'ਚ ਹੀ ਪੀਣਾ, ਉਹ ਤਾਂ ਤੂੰ ਮੈਨੂੰ ਪੈਸੇ ਦਿੰਦਾ ਨਹੀਂ।
ਉਹ ਬੋਦੇ, ਜੇ ਬਾਹਰ ਜਾਵਾਂਗੇ ਤੇ ਪੈਸੇ ਆਉਣਗੇ। ਹਾਂ ਹੂੰ।
ਮੇਰੀ ਗੱਲ ਸੁਣ ਲੈ ਯਾਰ, ਮੇਥੋਂ ਨਹੀਂ ਬਾਹਰ ਜਾਇਆ ਜਾਂਦਾ, ਕੋਈ ਇਹੀ ਸਕੀਮ ਲੜਾ ਵੀ ਬਸ ਪੈਸੇ ਨਾ ਘਰੇ ਚੱਲ ਕੇ ਆਉਣਾ।
ਆਹਾ ਆਹਾ, ਤੂੰ ਬੜਾ ਬੈਂਕ 'ਚ ਮੈਨੇਜਰ ਲੱਗਾ ਵੀ ਜਿਹੜੀ ਤਨਖਾਹ ਤੇਰੇ ਕੋਲ ਚੱਲ ਕੇ ਆਵੇ, ਵੀ ਆਹ ਲਓ ਜੀ ਤਨਖਾਹ ਤੁਹਾਡੀ, ਤੁਸੀਂ ਅੱਜ ਕੰਮ ਤੇ ਨਹੀਂ ਆਏ ਕੋਈ ਗੱਲ ਨਹੀਂ, ਤੁਸੀਂ ਠੀਕ ਨਹੀਂ, ਠੀਕ ਨਹੀਂ, ਠੀਕ ਠੀਕ ਨਹੀਂ, ਠੀਕ ਨਹੀਂ। ਓਏ ਆਈਡੀਆ ਆ ਗਿਆ, ਤੂੰ ਠੀਕ ਨਹੀਂ।
ਹਾਂ, ਮੈਂ ਤਾਂ ਠੀਕ ਆ, ਮੈਨੂੰ ਕੀ ਹੋਇਆ? ਮੇਰੇ ਕੀ ਅੱਗ ਲੱਗੀ ਆ ਕੋਈ?
ਆਈ ਓਹੋ, ਤੂੰ ਕਿਹਾ ਨਾ ਪੈਸੇ ਚੱਲ ਕੇ ਆਉਣ, ਵੀ ਤੂੰ ਠੀਕ ਨਹੀਂ।
ਹਾਂ, ਮੈਂ ਤਾਂ ਠੀਕ ਆ।
ਯਾਰ ਗੱਲ ਕਿਉਂ ਨਹੀਂ ਸੁਣ ਸਮਝਦਾ? ਮੇਰੀ ਸੁਣ ਗੱਲ, ਤੂੰ ਐਕਟਿੰਗ ਕਰ ਲੇਗਾ?
ਐਕਟਿੰਗ ਮੈਨੂੰ ਮੈਨੂੰ ਨਹੀਂ ਆਉਂਦੀ ਐਕਟਿੰਗ, ਥੋੜਾ ਐਕਟਿੰਗ ਆ।
ਉਹ ਐਕਟਿੰਗ ਪਤਾ ਕੀ ਕਰਨੀ ਹੈ, ਤੂੰ ਇੱਥੇ ਲੰਮੇ ਪੈਣਾ ਵੀ ਤੂੰ ਬਿਮਾਰ ਹੋ ਗਿਆ, ਮੈਂ ਡਾਕਟਰ ਨੂੰ ਸੱਦੂੰਗਾ, ਡਾਕਟਰ ਕੋ ਆਪਾਂ ਪੈਸੇ ਬਣਾਵਾਂਗੇ।
ਹਾਂ ਹਾਂ। ਓਹੋ, ਤੂੰ ਇੱਥੇ ਲੰਮਾ ਪੈ ਜੀ, ਤੂੰ ਕਹਿੰਦੀ ਮੈਂ ਬਿਮਾਰ ਹੋ ਗਿਆ, ਡਾਕਟਰ ਆਊਗਾ, ਡਾਕਟਰ ਆਪਾਂ ਨੂੰ ਪੈਸੇ ਦੇ ਕੇ ਜਾਊ। ਓਏ ਖਸਮਾ, ਡਾਕਟਰ ਜੇ ਬਿਮਾਰ ਕੋਲੇ ਆਉਂਦਾ ਪੈਸੇ ਲੈ ਕੇ ਜਾਂਦਾ,
ਪਰ ਇਹ ਡਾਕਟਰ ਆਪਾਂ ਨੂੰ ਪੈਸੇ ਦੇ ਕੇ ਜਾਊਗਾ।
ਆਏ ਕਿਵੇਂ ਦੇ ਕੇ ਜਾਊਗਾ ਯਾਰ?
ਤੂੰ ਕੰਨ ਕਰ,
ਆਹ ਤਾਂ ਗੱਲ ਤੇਰੀ ਠੀਕ ਆ ਓਏ।
ਹੁਣ ਕਰ ਲੇਗਾ ਐਕਟਿੰਗ ਕਿ ਨਹੀਂ ਤੇ ਮੈਂ ਪੈ ਜਾ?
ਹਾਂ ਹਾਂ, ਮੈਂ ਪੈ ਪਾਉਂਗਾ।
ਠੀਕ ਹੈ, ਖੜ ਜਾ ਇੱਕ ਮਿੰਟ, ਫਿਰ ਇੱਕ ਗੱਲ ਸੁਣ ਲੈ ਮੇਰੀ, ਪੂਰਾ ਐ ਪੂਰੀ ਐਕਟਿੰਗ ਕਰਨੀ ਹੈ।
ਹਾਂ, ਕਰ ਲੂੰ ਐਕਟਿੰਗ ਮੈਂ। ਹਾਂ, ਉਹ ਕਰ ਲੂੰਗਾ, ਪੈਸਾ ਆਊਗਾ ਫਿਰ ਤਾਂ ਜੋ ਮਰਜ਼ੀ ਕਰਾ ਲਾ ਯਾਰ।
ਖੜ ਜਾ ਇੱਕ ਮਿੰਟ, ਇਹ ਕੰਮ ਜ਼ਰੂਰੀ ਕਰਨਾ।
ਹਾਂ, ਕਰ ਕਰ। ਕਿਹਨੂੰ ਕਰੀ ਜਾਂਦਾ ਫੋਨ ਹੁਣ ਤੂੰ?
ਡਾਕਟਰ ਨੂੰ ਕਰਨ ਲੱਗਾ, ਹੋਰ ਕਿਹਨੂੰ, ਮਿਸਤਰੀ ਨੂੰ ਕਰਨ ਲੱਗਾ?
ਕਰ ਕਰ।
ਹੈਲੋ, ਹਾਂਜੀ ਡਾਕਟਰ ਸਾਹਿਬ ਜੀ। ਹਾਂ- ਹਾਂਜੀ ਹਾਂਜੀ ਡਾਕਟਰ ਸਾਹਿਬ, ਇੱਕ ਮਰੀਜ਼ ਹੈ ਸਾਡਾ, ਢਿੱਲਾ ਹੋ ਗਿਆ।
ਮੈਂ ਕਦੋਂ ਢਿੱਲਾ? ਮੈਂ ਤਾਂ ਠੀਕ।
ਐਕਟਿੰਗ ਕਿਆ ਹੈ ਤੈਨੂੰ ਕਰਨਾ ਤੇ?
ਡਾਕਟਰ ਕਿਹੜਾ ਹੈ? ਡਾਕਟਰ ਕਿਹੜਾ, ਕਿਹਨੂੰ ਲਾਇਆ?
ਦੱਸ ਦੱਸ ਦੱਸ, ਖੜ ਜਾ ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਬਿਸ਼ਨ ਸਿੰਘ ਬੋਲਦਾ ਮੈਂ ਜੀ। ਹਾਂਜੀ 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 ਹਾਂਜੀ, ਉਹ ਮੇਰਾ ਨਾਲ ਦਾ ਬੰਦਾ ਨਾ ਜਿਹੜਾ ਬੋਦਾ, ਉਹ ਢਿੱਲਾ ਹੋ ਗਿਆ ਜੀ।
ਡਾਕਟਰ ਕਿਹੜਾ ਹੈ?
ਖੜ ਜਾ ਇੱਕ ਮਿੰਟ, ਦੱਸਦਾ। ਹੈਂ ਆ ਕੀ? ਅੱਛਾ, ਉੱਥੇ ਕਲੀਨਿਕ ਤੇ ਆ ਜਾਈਏ? ਨਹੀਂ ਨਹੀਂ ਜੀ, ਉੱਥੇ ਤਾਂ ਤੁਰਨ ਦੀ ਹਾਲਤ ਹੈ ਨਹੀਂ ਉਹਦੀ।
ਲੱਤਾਂ ਬਾਹਾਂ ਕੰਮ ਨਹੀਂ ਕਰਦੀਆਂ।
ਹਾਂਜੀ ਹਾਂਜੀ, ਲੱਤਾਂ ਖਲੋ ਗਈਆਂ ਉਹਦੀਆਂ, ਮੈਨੂੰ ਲੱਗਦਾ ਵਢਾਉਣੀਆਂ ਪੈਣੀਆਂ।
ਮੁੱਕੀ ਮਰੂ। ਡਾਕਟਰ ਕਿਹੜਾ ਗਾ ਜਰਾ ਦੱਸ ਦੇ ਮੈਨੂੰ।
ਉਹਦਾ ਛੇਤੀ ਆਊਗਾ।
ਡਾਕਟਰ ਕਿਹੜਾ ਹੈ?
ਬਿੱਲੂ। ਹੈਲੋ, ਹਾਂ ਬਿੱਲੂ ਡਾਕਟਰ ਜੀ।
ਮੇਰੇ ਕੋਲ ਸੁਣ ਲਾ।
ਉਹ ਇੱਕ ਮਿੰਟ ਖੜ। ਹਾਂ ਅੱਛਾ, ਆ ਜਾਓਗੇ ਤੁਸੀਂ? ਆ ਜਾਓ ਆ ਜਾਓ, ਜਲਦੀ ਆ ਜਾਓ। ਆ ਰਿਹਾ ਡਾਕਟਰ।
ਉਹ ਬਿਸ਼ਨਾ, ਡਾਕਟਰ ਕਿਹੜਾ ਹੈ?
ਬਿੱਲੂ ਕਹਿ ਤੇ ਦਿੱਤਾ ਤੈਨੂੰ।
ਉਹ ਤਾਂ ਜਮੀ ਪਾਗਲ ਡਾਕਟਰ ਹੈ ਯਾਰ।
ਪਾਗਲ ਨਹੀਂ ਹੈ, ਪਾਗਲਾਂ ਨੂੰ ਸਹੀ ਕਰਦਾ। ਤੈਨੂੰ ਸਮਝਿਆ ਕਰ ਯਾਰ, ਉਹਦੇ ਕੋਲ ਪੈਸਾ ਬੜਾ ਵਾ।
ਉਹ ਬਾਈ ਤੂੰ ਵੀ ਮੇਰੀ ਗੱਲ ਸ-
ਇਹ ਇਹ ਡਾਕਟਰ ਬਿੱਲੂ ਨਾ ਜਿਹੜਾ ਬੜੇ ਮਰੀਜ਼ਾਂ ਨੂੰ ਐਵੇਂ ਪੁੱਠੀਆਂ ਸਿੱਧੀਆਂ ਦਵਾਈਆਂ ਦਿੰਦਾ, ਬਥੇਰੇ ਪੈਸੇ ਬਣਾਉਂਦੇ ਆ। ਹੁਣ ਵੇਖ, ਇੱਕ ਦੋ ਰੁਪਏ ਦੀ ਗੋਲੀ ਹੁੰਦੀ ਆ ਤੇ ਚਾਲੀ ਰੁਪਏ ਲੈ ਲੈਂਦੇ ਇੱਕ ਖੁਰਾਕ ਦੇ, ਟੀਕੇ ਪਾਣੀ ਦੇ ਭਰ ਭਰ ਲਾਈ ਜਾਂਦੇ ਆ।
ਫਿਰ ਉਹੀ ਗੱਲ ਕਰਦਾ ਮੈਂ, ਪਾਣੀ ਦੇ ਟੀਕੇ ਭਰ ਭਰ ਲਾਉਂਦਾ ਉਹ, ਟੀਕਾ ਵੀ ਐਡਾ ਲਾਉਂਦਾ ਉਹ।
ਆਹ ਤੇ ਮੈਂ ਆਪਾਂ ਟੀਕਾ ਤੇਰੇ ਲੱਗਣ ਹੀ ਨਹੀਂ ਦੇਣਾ।
ਹਾਂ, ਇਹ ਇਹ ਮੇਰੀ ਗੱਲ ਸੁਣ ਲੈ, ਟੀਕਾ ਨਹੀਂ ਮੈਂ ਲਵਾਉਣਾ ਹੈਗਾ।
ਹਾਂ,
ਫਿਰ ਕਹੇਗਾ ਐਕਟਿੰਗ ਨਹੀਂ ਕਰੀ। ਮੈਂ ਐਕਟਿੰਗ ਨਹੀਂ ਕਰਨ ਕਿ ਟੀਕਾ ਲਾਤਾ।
ਨਹੀਂ ਮੈਂ ਕਹੂੰਗਾ ਨਾ ਉਹਨੂੰ ਗੋਲੀਆਂ ਜੇ।
ਹਾਂ ਹਾਂ, ਗੋਲੀ ਗੋਲੀ ਤਾਂ ਫਿਰ ਦੱਸ ਦੇ ਤੇ ਉਹ।
ਹਾਂ, ਪਰ ਜੇ ਉਹ ਟੀਕਾ ਲਾ ਦੂਗਾ ਨਾ, ਆਪਣਾ ਹੋਰ ਫਾਇਦਾ ਹੋ ਜੂ।
ਹਾਂ, ਬਹੁਤਾ ਫਾਇਦਾ ਹੋ ਜੂ
ਉਹ ਗੱਲ ਤਾਂ ਸੁਣ,
ਇਹ।
ਲਵਾ ਲਈ ਟੀਕਾ, ਕੁਛ ਨਹੀਂ, ਉਹ ਸਮਝਿਆ ਕਰ।
ਚੱਲ ਠੀਕ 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 ਹੈ, ਠੀਕ।
ਠੀਕ ਆ, ਹੋ ਜਾ ਤਿਆਰ, ਪੈ ਜਾ ਲੰਮੇ ਪੈ ਜਾ।
ਤਿਆਰ ਤਿਆਰ, ਕੱਪੜੇ ਪਾਇਆ ਮੈਂ ਨਾ ਮੈਂ
ਓਏ ਮੈਂ ਜਾ ਸ਼ੁਆਰਾ ਲੱਗਣਾ ਤੈਨੂੰ।
ਨਾਲੇ ਕਹਿੰਦਾ ਤਿਆਰ ਹੋ ਜਾ।
ਉਹ ਐਕਟਿੰਗ ਕਰ ਲਈ, ਤਿਆਰ ਹੋ ਜਾ।
ਉਹ ਬਿਸ਼ਨ ਸਿੰਘ ਜੀ ਘਰੇ ਹੀ ਆ?
ਆ, ਹਾਂਜੀ ਹਾਂਜੀ, ਆ ਜਾਓ ਆ ਜਾਓ। ਡਾਕਟਰ ਆ ਗਿਆ, ਡਾਕਟਰ ਆ ਗਿਆ, ਪੈ ਜਾ ਲੰਮੇ ਪੈ ਜਾ ਪੈ ਜਾ। ਫੜੇ ਮੂੰਹ ਤੇਰਾ ਇਹੋ ਜਿਹੇ ਦਾ, ਪੱਖੀ ਚ ਮਾਰ ਮੇਰੀ।
ਹਾਏ
ਆ ਜਾਓ ਆ ਜਾਓ ਡਾਕਟਰ ਸਾਹਿਬ ਆ ਜਾਓ।
ਹਾਏ
ਅ- ਇੱਧਰ ਦੀ ਆ ਜਾਓ, ਇੱਧਰ ਦੀ, ਇੱਧਰ ਦੀ ਆ ਜਾਓ।
ਹਾਏ
ਹੋ ਲੈ ਵੀ ਜਿਵੇਂ ਤੂੰ ਫੋਨ ਕੀਤਾ ਨਾ, ਮੈਂ ਦਵਾ ਦਵ ਭੱਜਿਆ ਹੀ ਆਇਆ।
ਹਾਂ
ਕੀ ਗੱਲ ਹੋ ਗਈ ਇਹਨੂੰ?
ਹੈਲੋ,
ਹਾਏ
ਚੈੱਕ ਕਰਨਾ ਪੈਣਾ। ਡਾਕਟਰਾਂ ਦਾ ਮੈਂ ਭੱਜਿਆ ਆਇਆ, ਲਾਤੋਂ ਲੰਗਾ ਹੀ।
ਹਾਏ। ਡਾਕਟਰ ਸਾਹਿਬ, ਮੇਰੇ ਬਾਲ ਬਾਲ ਦੁਖਦੇ ਨੇ, ਬਾਲਾਂ 'ਚ ਤਕਲੀਫ ਹੈ।
ਬਾਲਾਂ 'ਚ ਤਕਲੀਫ?
ਨਹੀਂ ਨਹੀਂ, ਦਾੜ 'ਚ ਤਕਲੀਫ ਹੈ, ਜਾੜਾਂ 'ਚ, ਜਾੜਾਂ 'ਚ ਪੈਂਦਾ ਹੈ।
ਉਹ ਅੱਛਾ,
ਜਾੜ ਦਾ ਜਾੜ ਦੁਖਦੀ ਹੈ ਜੀ।
ਜਾੜ 'ਚ
ਹਾਏ
ਜਾੜ 'ਚ, ਜਾੜ ਤੋਂ ਜਾੜ ਤੋਂ ਪੀੜ ਸਟਾਰਟ ਹੋ ਕੇ ਇੱਥੇ ਚਲ ਗਈ ਆ।
ਹਾਏ
ਜਾੜ 'ਚੋਂ ਪੀੜ ਇੱਥੇ ਆ ਗਈ ਆ?
ਹਾਂਜੀ ਹਾਂਜੀ, ਉਹਨੂੰ ਜਗ੍ਹਾ ਹੀ ਇਹੋ ਲੱਭੀ।
ਹਾਏ।
ਹਾਏ ਡਾਕਟਰ ਸਾਹਿਬ, ਆਹ ਗਿੱਟੇ ਗੋਡੇ 'ਚ ਆ ਗਈ ਪੀੜ ਹੁਣ।
ਲੈ ਸ਼ਾਬਾਸ਼ ਏ।
ਹਾਏ
ਓਏ ਇੱਥੋਂ ਇੱਥੇ ਆ ਗਈ ਹੁਣ,
ਹਾਏ
ਹਾਂਜੀ ਹਾਂਜੀ, ਛੇਤੀ ਲਾ ਦਿਓ,
ਇਹ ਕਿਹੋ ਜੀ ਪੀੜ ਆ ਵੀ?
ਹਾਏ,
ਛੇਤੀ ਛੇਤੀ ਇਲਾਜ ਕਰੋ, ਨਹੀਂ ਤੇ ਜਾਨ ਪੈਰਾਂ ਥਾਣੀ ਨਿਕਲਦੀ ਹੁੰਦੀ ਜੇ।
ਢਿੱਡ 'ਚ ਆ ਗਈ, ਢਿੱਡ 'ਚ ਆ ਗਈ, ਢਿੱਡ 'ਚ, ਢਿੱਡ 'ਚ, ਹਾਏ
ਉਹ ਤੇਰੀ ਪੀੜ ਖੜੂਗੀ ਵੀ ਇੱਕ ਜਗ੍ਹਾ ਕਿ ਨਹੀਂ?
ਤੁਰਦੀ ਫਿਰਦੀ ਆ।
ਹਾਂਜੀ, ਉਹ ਫਿਰ ਜਗ੍ਹਾ ਵੱਡੀ ਲੱਭੀ ਹੈ ਨਾ ਉਹਨੂੰ।
ਉਹ ਮੈਨੂੰ ਇੰਨੇ ਸਾਲ ਹੋ ਗਏ ਡਾਕਟਰੀ ਚ ਲੈਣ ਚ, ਤੇ ਤੇਰੀ ਪੀੜ ਆ ਪਹਿਲੀ ਵਾਰੀ ਪੀੜ ਵੇਖੀ ਜਿਹੜੀ ਸਾਰੇ ਸਰੀਰ 'ਚ ਹੀ ਭੱਜੀ ਫਿਰਦੀ।
ਹਾਏ
ਕਿੱਥੇ ਹੁਣ ਦੱਸ ਕਿੱਥੇ?
ਹਾਏ, ਜੜ 'ਚ ਆ ਗਈ ਡਾਕਟਰ ਸਾਹਿਬ, ਜੜ 'ਚ।
ਜੜ ਚ ਆ ਗਈ।
ਹਾਏ ਹਾਏ, ਗਿੱਟੇ 'ਚ ਆ ਗਈ, ਗਿੱਟੇ 'ਚ, ਗਿੱਟੇ 'ਚ।
ਉਹ ਪੀੜ ਆ ਕੇ ਸੁਖਪਾਲ ਖਹਿਰਾ ਜਿਹੜਾ ਇੱਕ ਜਗ੍ਹਾ ਟਿਕਦਾ ਹੀ ਨਹੀਂ।
ਇਹਦੀ ਪੀੜ ਹੀ ਪਤਾ ਨਹੀਂ ਕਿੱਦਾਂ ਦੀ ਆ। ਇੱਥੇ ਹੀ ਲਾ ਦੋ ਮੈਂ ਕਹਿੰਦਾ।
ਹਾਏ ਉੱਪਰ ਨੂੰ, ਹਾਏ।
ਲੈ ਵੀ ਮਿੱਤਰਾ ਟੀਕਾ ਲਾਉਣਾ ਪੈਣਾ।
ਠੀਕ।
ਟੀਕਾ ਨਹੀਂ ਲਵਾਉਣਾ ਮੈਂ, ਟੀਕਾ ਨੀ ਲਵਾਉਣਾ।
ਓਏ ਓਏ ਲਵਾਉਣਾ ਹੀ ਪੈਣਾ, ਫੇਰ ਹੀ ਠੀਕ ਹੋਣੀ ਇਹ।
ਨਹੀਂ ਨਹੀਂ, ਤੁਸੀਂ ਗੋਲੀਆਂ ਦੇ ਦਿਓ।
ਓਏ ਯਾਰ ਗੋਲੀ ਨਾਲ ਨਹੀਂ ਠੀਕ ਹੋਣਾ, ਟੀਕਾ ਲਾਉਣਾ ਪੈਣਾ। ਮੈਂ ਟੀਕਾ ਲਾਉਣਾ, ਆਪੇ ਸਹੀ ਹੋ ਜਾਣਾ।
ਉਹ ਉਹ ਡਾਕ- ਉਹ ਡਾਕਟਰ ਸਾਹਿਬ ਯਾਰ ਤੂੰ ਚੰਗਾ ਬੰਦਾ ਵਾ, ਮੈਂ ਕਹਿੰਦਾ ਗੋਲੀਆਂ ਦੇ ਦਿਓ, ਉਹ ਟੀਕਾ ਇਹਨੂੰ ਫਲੈਕਸ਼ਨ ਕਰ ਜਾਂਦਾ ਵਾ।
ਓਏ ਯਾਰ, ਓਏ ਯਾਰ ਡਾਕਟਰ ਮੈਂ ਕਿ ਤੂੰ?
ਰਿਐਕਸ਼ਨ, ਟੀਕਾ ਰਿਐਕਸ਼ਨ ਕਰ ਜਾਂਦਾ ਮੈਨੂੰ।
ਓਏ ਨਹੀਂ ਰਿਐਕਸ਼ਨ ਕਰਦਾ, ਮੇਰੀ ਗਰੰਟੀ ਆ। ਓ ਯਾਰ ਇੰਨਾ ਟਾਈਮ ਹੋ ਗਿਆ ਮੈਨੂੰ ਕੰਮ ਕਰਦੇ ਨੂੰ, ਹੈ।
ਹੈਲੋ, ਟੀਕਾ ਲਾਉਣ ਲੱਗਾ ਜੀ। ਜਾ ਲਵਾ ਲਾ, ਕੁਛ ਨਹੀਂ ਹੁੰਦਾ। ਹਾਂ ਆ, ਹਾਏ ਹਾਏ ਰੱਬਾ, ਹਾਏ ਰੱਬਾ,
ਹੌਲੀ ਤੇ
ਓਏ ਓਏ
ਓਏ ਉੱਧਰ ਵੇਖ।
ਤੇਰੇ ਲਾਤਾ, ਤੇਰੇ ਲਾਤਾ, ਤੇਰੇ ਲਾਤਾ।
ਓ ਨਹੀਂ, ਓਏ ਉੱਧਰ ਵੇਖ, ਟੀਕਾ ਵੇਖ।
ਆਹ ਇੱਧਰ ਟੀਕਾ, ਇੱਧਰ ਟੀਕਾ।
ਹਾਏ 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 ਹਾਏ, ਨਹੀਂ।
ਲੈ ਬਸ। ਓਏ ਯਾਰ ਕੁਛ ਨਹੀਂ ਹੁੰਦਾ। ਲੈ ਵੀ ਮਾਲਦੇ ਮੜਾ ਜਾ। ਓਏ ਲੱਗ ਗਿਆ ਹੁਣ ਤਾਂ।
ਹੈਲੋ, ਓਏ ਹੈਲੋ, ਓ ਕੀ ਹੋ ਗਿਆ?
ਓਏ ਕੁਛ ਨਹੀਂ ਹੋਇਆ, ਬਸ ਠੀਕ ਹੋ ਜਾਣਾ ਦੋ ਕੁ ਮਿੰਟ ਮੜਾ।
ਓਏ ਓਏ
ਉਹ ਕੀ ਹੋ ਗਿਆ ਓਏ?
ਓਏ ਹੈਲੋ, ਮੈਂ ਕਿਹਾ ਨਾ ਟੀਕਾ ਨਾ ਲਾ।
ਉਹ ਟੀਕੇ ਨਾਲ ਠੀਕ ਹੁੰਦਾ, ਕੁਛ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓਏ ਹਾਏ ਹਾਏ, ਓ ਓ ਹੈਲੋ, ਠੀਕ ਹੀ ਹੋ ਗਿਆ, ਸਾਰੇ ਲੈਣ ਡਿਆ।
ਲੈ ਲੈ ਹੋ ਗਿਆ ਠੀਕ, ਹੋ ਗਿਆ ਠੀਕ।
ਹੈਲੋ, ਓ ਬੋਜੇ, ਓਏ ਓਏ ਬੋਜੇ, ਓਏ ਬੋਜੇ, ਕੀ ਚੱਕਰ ਹੀ ਹੈ ਨਾ? ਗਿਆ ਗਿਆ ਸਾਡਾ ਬੰਦਾ,
ਉਹ ਨਬਜ਼ ਤਾਂ ਚੱਲੀ ਜਾਂਦੀ।
ਪਰ ਸਾਹ ਨਹੀਂ ਨਾ ਚੱਲਦੇ। ਓ ਮੈਂ ਕੀ ਕਰਤਾ ਈ ਸਾਡੇ ਬੰਦੇ ਨੂੰ? ਤੇਰਾ ਬੇੜਾ ਤੇਰੇ ਡਾਕਟਰਾ, ਤੈਨੂੰ ਮੈਂ ਪਹਿਲਾਂ ਕਿਹਾ ਟੀਕਾ ਨਾ ਲਾ, ਇਹਨੂੰ ਫੜਕਸ਼ਨ ਹੋ ਜਾਂਦੀ ਆ।
ਓਏ ਐਂ ਕਰੋ ਇਹਨੂੰ।
ਕੀ ਕਰੋ? ਮੈਂ ਹੁਣ ਪਰਚਾ ਕਰਨਾ, ਮੈਂ ਥਾਣੇ ਜਾਊਂਗਾ, ਮੈਂ ਫਸਾਣੇ ਕੋ ਸਾਡਾ ਬੰਦਾ ਮਾਰਤਾ, ਹੱਦ ਹੋ ਗਈ ਆ, ਇਹਦੇ ਸਿਰ ਤੇ ਸਾਡਾ ਘਰ ਚੱਲਦਾ ਹੈ।
ਓਏ ਓਏ ਓਏ
ਮੈਂ ਮੈਂ ਥਾਣੇ ਜਾਊਂ।
ਰੌਲ ਉਹ ਰੌਲਾ ਨਾ ਪਾ, ਕੋਈ ਸੁਣ ਲੂਗਾ।
ਸੁਣ ਕੌਣ ਲਊਗਾ? ਸੁਣ ਲੈ ਜਿਹੜਾ ਸੁਣਦਾ। ਉਹ ਪਿੰਡ ਵਾਲਿਓ, ਉਹ ਪਿੰਡ, ਮੈਂ ਰੌਲਾ ਪਾਉਣਾ ਕੋਠੇ ਚੜ ਕੇ।
ਓਏ ਰੌਲਾ ਨਾ ਪਾ ਓਏ। ਓਏ ਪੀਜੀਆਈ ਲੈ ਜਾਓ ਇਹਨੂੰ।
ਪੀਜੀਆਈ ਕਿੱਦਾਂ ਲੈ ਜਾ? ਪੀਜੀਆਈ ਪੈਸੇ ਪਤਾ ਕਿੰਨੇ ਲੱਗਦੇ, ਕਿੰਨੇ ਦੇਣੇ ਪੈਸੇ?
ਓਏ ਪਿਓਵਾ ਪੈਸੇ ਮੈਂ ਦੇ ਦਿੰਨਾ,
ਤਾਂ ਦੇ ਫਿਰ ਪੈਸੇ, ਮੈਂ ਫੇਰ ਹੀ ਲੈ ਕੇ ਜਾਊਂ। ਉਹ ਅਗਲੇ ਦੇ ਸਾਹ ਨਹੀਂ ਚੱਲਣ ਦੇ। ਓਏ ਹੈਲੋ, ਉਹ ਸਾਹ ਲੈ, ਪੀਜੀਆਈ ਜਾਣਾ ਵਾ। ਹੈਲੋ, ਉਹ ਪੋਤੇ, ਉਹ ਕੁਝ ਬੋਲ ਬੋਲ।
ਚੱਲ ਇੰਨੇ ਕੁ ਰੱਖ ਲਾ ਫਿਰ। ਹੈਂ
ਕੀ ਇਹਨੇ ਰੱਖ ਲੈ, ਇਹਨੇ ਤੇ ਸਾਡੀ ਗੱਡੀ ਦਾ ਕਿਰਾਇਆ ਲੱਗ ਜਾਣਾ।
ਲੈ ਹਜ਼ਾਰ ਹੋਰ ਲੈ ਲਾ ਫਿਰ।
ਮੈਂ ਲੱਫੜ ਮਾਰੂ, ਪੀਜੀਆਈ ਤੇ ਲੱਖਾਂ 'ਚ ਲੱਗਦੇ ਆ।
ਉਹ ਲੈ ਪਾਪਾ, ਸਾਰੇ ਲੈ ਲਾ।
ਠੀਕ ਆ। ਓਏ ਇੰਨਾ ਨਾ ਗੱਲ ਨਹੀਂ ਬਣਨੀ। ਹੁਣ ਹੈਗਾ ਤੇਰੀ ਜੇਬ 'ਚ?
ਨਹੀਂ, ਫੋਨ ਹੈ ਨਹੀਂ।
ਵੇਖ ਵੇ ਓਏ ਆਣੀ ਗੱਲ ਸੁਣ, ਆ ਮੇਰਾ ਨੰਬਰ ਹੀ ਚੁਰਾਸੀ ਦੋ ਸੌ ਬਹੱਤਰ ਬਾਈ ਸੱਤ ਸੌ ਛਿਆਸੀ, ਇਹ ਨੰਬਰ ਤੇ ਜਾ ਕੇ ਪੰਜਾਹ ਹਜ਼ਾਰ ਗੂਗਲ ਪੇ ਕਰ ਦੇ।
ਉਹ ਹੈ ਨਹੀਂਗਾ।
ਚੱਲ ਪੀਜੀਆਈ ਲਾ ਕੇ ਜਾਣਾ ਮੈਂ।
ਉਹ ਕਰ ਦੂੰਗਾ, ਇਹ ਇਹਨੂੰ ਸਾਂਭ।
ਸਾਂਭ ਲੱਗੇ, ਸਾਂਭ ਲੱਗੇ, ਚੱਲ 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 ਚੱਲ, ਗੂਗਲ ਪੇ ਕਰਦੀ ਟਾਈਮ ਨਾ। ਇੱਕ ਦੋ, ਇਹ ਬੇਹੋਸ਼ ਹੋਇਆ ਵਾ, ਅੱਧੇ ਕੁ ਰੱਖ ਲੈਨੇ ਆ।
ਆ ਆ ਕੀ ਆ ਕੀ ਆ ਕੀ ਆ ਕੀ ਹੈ?
ਹੈਂ, ਕੀ ਮਤਲਬ?
ਐਕਟਿੰਗ ਮੈਂ ਕਰੀ, ਮਰੀਜ਼ ਮੈਂ ਬਣਿਆ, ਟੀਕਾ ਮੈਂ ਕਟਾਇਆ, ਪੈਸੇ ਆਪਣੇ ਗੀਜੇ ਚ ਪਾਈ ਜਾਣਾ।
ਉਹ ਬੋਦੇ, ਗੱਲ ਸੁਣ ਮੇਰੀ, ਮੈਂ ਮੈਂ ਦੱਸਦਾ, ਇੱਧਰ ਆ, ਮੇਰੀ ਗੱਲ ਸੁਣ।
ਗੱਲ ਕਰੀ, ਗੱਲ ਕਰ, ਸੁਣ। ਖੜੇ, ਹਾਂ, ਹੌਲੀ ਹੌਲੀ, ਟੀਕਾ ਲੱਗਾ, ਟੀਕਾ ਲੱਗਾ, ਟੀਕਾ।
ਓਏ ਖੜ ਜਾ ਇੱਕ ਮਿੰਟ, ਟੀਕਾ ਹੀ ਲੱਗਾ ਤੇਰੇ। ਉਰਾ ਉਰਾ ਬੋਦੇ, ਇੱਕ ਮਿੰਟ, ਆ ਪੈਸੇ ਦੇ, ਮੇਰੀ ਗੱਲ ਤੇ ਸੁਣ, ਪੈਸੇ ਦੇ।
ਹਾਂ ਹਾਂ, ਤੈਨੂੰ ਪੈਸੇ ਕਿਉਂ ਦਵਾਂ? ਟੀਕਾ ਤਾਂ ਮੈਂ ਲਵਾਇਆ, ਤੂੰ ਲਵਾ ਲੈਂਦਾ।
ਤੇ ਮੇਰਾ ਵੀ ਤੇ ਜ਼ੋਰ ਲੱਗਾ ਨਾ,
ਕਿਉਂ ਘੁਲਦਾ ਤੇ ਡਾਕਟਰ ਨਾਲ ਤੂੰ?
ਘੋਲਣ ਵਾਲੀ ਗੱਲ ਸੀ, ਉਹ ਤਾਂ ਕਿ ਗੱਲ ਤੇ ਨਹੀਂ ਆਉਂਦਾ ਸੀ।
ਹਾਂ
ਫੜਾ ਇੱਧਰ। ਅਜੇ ਪੰਜਾਹ ਹਜ਼ਾਰ ਉਹਨੇ ਗੂਗਲ ਪੇ ਵੀ ਕਰਨਾ ਆਪਾਂ ਨੂੰ। ਖੜ ਜਾ।
ਨਾ, ਤੂੰ ਮੈਨੂੰ ਐ ਦੱਸ ਵੈਸੇ ਨਾ, ਮੇਰੀ ਐਕਟਿੰਗ ਕਿਵੇਂ ਲੱਗੀ ਤੈਨੂੰ?
ਹੂੰ ਬੇਕਾਰ।
ਕਿਉਂ ਬੇਕਾਰ ਕਿਉਂ?
ਇਹ ਤੈਨੂੰ ਮੈਂ ਦੱਸਦਾ ਹੁਣੇ ਕਿਵੇਂ ਬੇਕਾਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਜਾਣੇ ਕਿ ਪੰਜ ਹਜ਼ਾਰ ਪੰਜ ਸੌ।
ਇਹ
ਇੱਕ ਦੋ ਤਿੰਨ ਚਾਰ ਪੰਜ ਛੇ, ਆ ਲੈ ਤਿੰਨ ਹਜ਼ਾਰ ਰੁਪਇਆ ਤੇਰਾ।
ਤੂੰ ਇੰਨੇ ਵੱਧ ਰੱਖ ਲਏ, ਇਹ ਕਿਉਂ? ਮੈਨੂੰ ਘੱਟ ਦਿੱਤੇ ਨੇ।
ਮੈਂ ਮੈਂ ਕੱਟ ਲਿਆ ਤੇਰੀ ਓਵਰ ਐਕਟਿੰਗ ਦੇ।
ਓਵਰ ਐਕਟਿੰਗ ਕਰੋ, ਕਿੰਨੀ ਵਧੀਆ ਐਕਟਿੰਗ ਕਰੀ ਆ।
ਆ ਕੀ ਹੋਇਆ ਓਏ?
ਫਿਰ ਇਸ ਨਾਲ ਹੀ ਪਤਾ ਲੱਗਦਾ ਵੀ ਇਹਦੇ ਦੌਰਾ ਪੈ ਗਿਆ।
ਦੌਰਾ ਪੈ ਗਿਆ। ਮੈਂ ਤੈਨੂੰ ਕਿਹਾ ਸੀ ਵੀ ਮਰਨ ਦੀ ਐਕਟਿੰਗ ਕਰਨੀ ਆ, ਤੂੰ ਕਰਨ ਲੱਗ ਪਈ। ਕੱਟੇ ਗਏ ਤੇਰੇ ਓਵਰ ਐਕਟਿੰਗ ਦੇ। ਹੈਂ
ਹੁਣ ਹੁਣ ਮੇਰੀ ਗੱਲ ਸੁਣ ਲੈ, ਰੋਟੀਆਂ ਅੱਗੇ ਤੂੰ ਖਾਂਦਾ ਸੀਗਾ ਪੰਜ, ਹੁਣ ਦੋ ਖਾਇਆ ਕਰੀ, ਮੈਂ ਵੀ ਕੱਟ ਲਿਆ ਕਰੂੰ ਤੇਰੇ।
ਹੈਂ ਹਾਂ, ਕੀ ਮਤਲਬ?
ਹਾਂ, ਮਤਲਬ ਹੀ ਆ ਫਿਰ, ਤੂੰ ਕਿਵੇਂ ਕੱਟਣੇ ਮੇਰੇ?
ਇਹ ਜਿਹੜਾ ਪੰਜਾਹ ਹਜ਼ਾਰ ਉਧਰੋਂ ਆਉਣਾ ਨਾ, ਮੈਂ ਸਾਰੇ ਮੈਂ ਰੱਖਣੇ ਫਿਰ।
ਨਾ ਨਾ, ਆਏ ਨਾ ਕਰੀ। ਨਹੀਂ ਨਹੀਂ, ਚੱਲ ਚੱਲ, ਠੀਕ ਆ, ਤੂੰ ਠੀਕ ਆ, ਠੀਕ ਆ।
ਨਹੀਂ ਨਹੀਂ ਠੀਕ, ਨਾ ਨਾ, ਨਹੀਂ ਨਹੀਂ ਨਹੀਂ।
ਪੱਚੀ ਪੱਚੀ ਦਾ ਪੱਚੀ ਪੱਚੀ ਆਪਣਾ, ਪੱਚੀ ਪੱਚੀ ਪੱਚੀ।
ਹੈ, ਆਹੋ ਗਾਣਾ ਨਹੀਂ ਸੁਣਿਆ, ਪੱਚੀ ਪੱਚੀ ਪੰਜਾਹ ਖਸਮਾਂ ਨੂੰ ਖਾ।
ਹਾਂ
ਠੀਕ ਹੈ, ਅੱਧੇ ਤੇਰੇ ਅੱਧੇ ਮੇਰੇ, ਠੀਕ ਹੈ ਨਾ ਹੁਣ?
ਠੀਕ ਆ, ਠੀਕ ਆ।
ਚੱਲ ਹੁਣ ਗੱਲ ਸੁਣ, ਬੈਠੇ ਨਾ ਰਹੀਏ, ਚੱਲੀਏ ਅਗਲੇ ਬੰਨੇ ਦਿਹਾੜੀ ਬਣਾਉਣ।
ਅਗਲੇ ਬੰਨੇ
ਕੀ ਹੁਣ ਬਾਬਾ ਚਿਰ ਮਾਣ ਕਰ ਲਿਆ, ਲੰਮੇ ਪਿਆਰੇ ਆ ਵਾਂ।
ਨਹੀਂ, ਮੈਂ ਕਹਿੰਦੀ ਵੀ ਸੀ ਨਾ, ਇਹੀ ਜਿਹੀ ਸਕੀਮ ਕੋਈ ਹੋਰ ਲਾ, ਪੈਸੇ ਘਰੀ ਚੱਲ ਕੇ ਆਉਣ।
ਬੈਠਾ ਰਹਿ ਫਿਰ, ਤੂੰ ਘਰੇ ਬੈਠਾ ਰਹਿ।
ਨਹੀਂ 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 ਨਹੀਂ, ਚੱਲਦੇ ਚੱਲਦੇ ਚੱਲ ਚੱਲਦੇ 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 ਚੱਲਦੇ।
ਨਹੀਂ ਨਹੀਂ, ਬੈਠਾ ਰਹਿ, ਚੱਲ ਆ ਆ ਜਾ ਆ ਜਾ ਆ ਜਾ
ਹਾਂ, ਕਿੰਨੇ ਪੈਸੇ ਆਏ?
ਆ ਜਾ।
ਹਾਂ, ਇਹ ਮਾਰਕੀਟ 'ਚ ਨਾਂ ਚੱਲਦਾ ਠੱਠੇ। ਹਾਂ, ਨਿੰਮੇ ਦਾ ਨਾਂ ਚੱਲਦਾ। ਤੁਸੀਂ ਦੱਸੋ ਕੈਟਰਿੰਗ ਕਰਨੀ ਕਿਵੇਂ ਕਰਾਉਣਾ? ਉਵੇਂ ਕਰ ਲਾਂਗੇ ਉਵੇਂ ਹੀ। ਬੰਦੇ ਸੁੱਖ ਨਾਲ ਬਹੁਤ ਆਪਣੇ ਕੋਲੇ।
ਅੱਛਾ ਅੱਛਾ, ਚੱਲ ਗਾਹਕ ਆ ਗਏ ਆ, ਕਰਦੇ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਨਿੰਮਿਆ?
ਤੁਸੀਂ ਜਾਣਦੇ ਮੈਨੂੰ?
ਲੈ, ਹੋਰ ਠੀਕ ਆ?
ਤੈਨੂੰ ਕੌਣ ਨਹੀਂ ਜਾਣਦਾ?
ਅੱਧਾ ਪਿੰਡ ਜਾਣਦਾ ਸਾਡਾ।
ਅੱਛਾ, ਕਿਹੜੇ ਪਿੰਡੋਂ ਆ?
ਹੋਰ? ਹਾਂ
ਕਿਹੜੇ ਪਿੰਡੋਂ ਆ?
ਆਪਾਂ ਇੱਥੇ ਲਾਗੋਂ ਹੀ ਆ ਤੇ ਆਪਾਂ ਨੂੰ ਕੰਮ ਆ ਜਰਾ, ਆਪਣੀ ਆ ਕੁੜੀ ਦਾ ਵਿਆਹ, ਮਾਣੋ ਦਾ।
ਅੱਛਾ ਅੱਛਾ ਅੱਛਾ।
ਹਾਂ, ਮਾਣੋ ਦਾ ਵਿਆਹ ਆਪਣਾ,
ਹਾਂ ਹਾਂ
ਹੂੰ
ਤੇ ਉਹਦੇ ਵਾਸਤੇ ਆਪਾਂ ਮਠਿਆਈ ਲੈ ਕੇ ਜਾਣਾ, ਨਾਲ ਹਲਵਾਈ ਬੁੱਕ ਕਰਨਾ।
ਅੱਛਾ
ਹਾਂਜੀ, ਤੇ ਮੈਂ ਕਿਹਾ ਨਿੰਮੇ ਤੋਂ ਵਧੀਆ ਕਿਹੜਾ? ਇਹ ਨਿੰਮੇ ਦਾ ਨਾਂ ਚੱਲਦਾ ਇੱਥੇ,
ਮਹਾ ਅੱਧੇ ਪਿੰਡ ਚ ਨਾਂ ਚੱਲਦਾ ਨਿੰਮਿਆ ਤੇਰਾ ਤਾਂ ਪੂਰਾ।
ਤੇ ਮੈਂ ਕਿਹਾ ਨਿੰਮਾ ਹਲਵਾਈ ਕਰ ਲੈਨੇ ਆ।
ਹਾਂ ਹਾਂ,
ਗੱਲ ਏਦਾਂ ਬਈ ਆਪਾਂ ਲੈਣੀ ਮਠਿਆਈ ਤੇ ਨਾਲ ਆਪਾਂ ਲੈਣਾ ਵਾ ਮਤਲਬ ਥੋੜਾ ਬੂੰਦੀ ਬਦਾਨਾ ਹੋ ਜੇ, ਤੇ ਪਕੌੜੇ ਵੀ ਕਢਾਉਣੇ ਆ।
ਅੱਛਾ, ਹਾਂ ਹਾਂ।
ਹਲਵਾਈ ਵੀ ਚਾਹੀਦਾ ਨਾਲ ਹੀ।
ਉਹ ਤੁਹਾਡਾ ਕਿੰਨੇ ਦਿਨ ਦਾ ਪ੍ਰੋਗਰਾਮ ਆ?
ਸਾਡਾ ਪ੍ਰੋਗਰਾਮ ਕਿੰਨੇ ਦਿਨ ਦਾ ਹੋਊਗਾ?
ਪ੍ਰੋਗਰਾਮ ਮੰਨ ਲੈ ਵੀ ਨਾਨਕਾ ਮੇਲ ਆਊਗਾ ਇੱਕ ਦਿਨ।
ਮਤਲਬ ਪੰਜ ਕੁ ਦਿਨ ਦਾ ਹੈਗਾ, ਹਫਤੇ ਦਾ ਹੀ ਲਾ ਲਓ।
ਨਹੀਂ ਨਹੀਂ, ਹਫਤੇ ਦਾ, ਹਫਤੇ ਦਾ ਚੱਲੂ ਪ੍ਰੋਗਰਾਮ।
ਹਾਂਜੀ,
ਅੱਛਾ ਅੱਛਾ ਅੱਛਾ।
ਹਾਂ, ਮਠਿਆਈ ਫੁੱਲ ਚਾਹੀਦੀ ਆਪਾਂ ਨੂੰ ਵੀ ਘਾਟ ਨਾ ਆਵੇ ਕਿਸੇ ਚੀਜ਼।
ਮੈਂ ਨਾ ਪਰਵਾਹ ਨਾ ਕਰੋ ਤੁਸੀਂ।
ਹਾਂ
ਮੇਰੀ ਗੱਲ ਸੁਣੋ, ਪਹਿਲਾਂ ਤਾਂ ਦੇਖੋ ਵੀ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਉਣਾ, ਉਹਦੇ ਵਿੱਚ ਵੀ ਤੁਹਾਨੂੰ ਪਤਾ ਪ੍ਰਾਹੁਣੇ ਆਉਣੇ ਆ ਹਨਾ, ਉਹਨਾਂ ਨੂੰ ਚਾਹ ਪਾਣੀ ਨਾਲ ਮਿੱਠਾ ਵਗੈਰਾ ਖਵਾਉਣਾ ਪੈਣਾ।
ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਆ ਗਿਆ ਵੀ ਸ਼ਗਨ ਵਾਲੇ ਆ ਗਏ, ਸ਼ਗਨ ਲਾ ਕੇ ਰਾਤ ਨੂੰ ਜਾਗੋ ਕੱਢਣੀ ਆ, ਜਾਗੋ ਤੇ ਵੀ ਆਪਣਾ ਸਮਾਨ ਲੱਗਣਾ।
ਹੂੰ
ਉਸ ਤੋਂ ਬਾਅਦ ਬਰਾਤ ਆ, ਬਰਾਤ ਤੋਂ ਬਾਅਦ ਫੇਰ ਆਪਣਾ ਕਈ ਕਰਾਉਂਦੇ ਹੁੰਦੇ ਆ ਰਿਸੈਪਸ਼ਨ ਪਾਰਟੀ,
ਅੱਛਾ ਅੱਛਾ
ਹਾਂ, ਪਾਰਟੀ
ਰਿਸੈਪਸ਼ਨ ਪਾਰਟੀ।
ਅੱਛਾ।
ਉਸ ਤੋਂ ਬਾਅਦ ਅਸੀਂ ਉਹਨਾਂ ਨੇ ਕੁੜੀ ਨੂੰ
ਪਾਰਟੀ ਵੀ ਰੱਖਣੀ ਆ। ਹਾਂ
ਕੁੜੀ ਲੈਣ ਆਉਣਾ,
ਹਾਂ,
ਲੈਣ ਆਉਣਾ, ਫਿਰ ਉਹਨਾਂ ਲੈਣ ਆਉਣਾ। ਇਹ
ਯਾਨੀ ਸੱਤ ਸੱਤ ਦਿਨ ਤੁਹਾਡੇ ਲੱਗਣੇ ਘੱਟੋ ਘੱਟ ਮੇਰੇ ਮੁਤਾਬਕ, ਹਫਤਾ ਲੱਗ ਗਿਆ।
ਹਫਤਾ ਹਫਤਾ ਲੱਗ ਜੂਗਾ। ਹਾਂ,
ਕਿੰਨਾ ਕੁ ਖਰਚਾ ਲੱਗ ਜੂਗਾ ਯਾਰ?
ਖਰਚਾ ਆਪਣਾ ਮੰਨ ਲਓ ਵੀ
ਉਹ ਪਰੇ ਮਾਰ, ਤੈਨੂੰ ਪਤਾ ਹੀ ਨਹੀਂ, ਹਲਵਾਈ ਦੱਸੂਗਾ ਕਿੰਨਾ ਕੁ ਖਰਚਾ ਆ ਜਾਊਗਾ ਜੀ ਆ ਪੂਰੇ ਹਫਤੇ ਦਾ।
ਬੂੰਦੀ ਸ਼ੂੰਦੀ ਰਲਾ ਕੇ ਸਾਰਾ ਕੁਛ ਮਠਿਆਈ।
ਮੈਂ ਨਾ ਤੁਹਾਡੇ ਕਾਰੀਗਰ ਵੀ ਆਉਣੇ ਉੱਥੇ ਘਰੇ।
ਅੱਛਾ, ਉਹ ਵੀ ਮੇਰੇ
ਹਾਂ,
ਸਾ- ਸਾਰਾ ਤੁਸੀਂ ਉਹ ਕਰ ਰਹੇ ਜੀ ਨਿੰਮਾ ਜੀ।
ਆ ਰੁਪਈਆ ਦੋ ਲੱਖ ਘੱਟੋ ਘੱਟ।
ਦੋ ਲੱਖ
ਹੂੰ
ਦੋ ਲੱਖ ਆ ਹੀ ਜਾਊ ਖਰਚਾ।
ਨਹੀਂ ਠੀਕ ਹੈ, ਦੂਜੇ ਤੇ ਦੋ ਢਾਈ ਮੰਗਦੇ, ਢਾਈ ਤੋਂ ਉੱਪਰ ਤੇ ਗੱਲ ਹੀ ਨਹੀਂ ਕੀਤੀ।
ਉਹ ਠੀਕ ਹੈ, ਉਹਦਾ ਤਿੰਨ ਤੋਂ ਥੱਲੇ ਨਹੀਂ ਉਤਰਦਾ।
ਨਿੰਮਾ ਸਹੀ ਆ, ਮੈਂ ਤੈਨੂੰ ਕਿਹਾ ਨਾ।
ਸਹੀ ਤੂੰ ਸਾਈ ਫੜਾਉਣ ਦੀ ਗੱਲ ਕਰ।
ਅੱਛਾ ਗੱਲ ਏਦਾਂ ਵਾ, ਲਿਆ ਸਾਈ ਦੇ ਹਜ਼ਾਰ ਰੁਪਈਆ ਮੇਰੇ ਕੋਲ, ਸੱਚ ਹਜ਼ਾਰ ਰੁਪਈਆ ਤੈਨੂੰ ਸਾਈ ਦੇ ਦਿੰਨੇ ਆ, ਬਾਕੀ ਹੋਰ ਭੇਜ ਦਿੰਨੇ ਥੋੜੇ ਦਿਨਾਂ ਤੱਕ।
ਹਾਂ,
ਆ ਲੈ ਸਰਜੂ ਕੇ ਹੋਰ
ਵਾਧੂ ਵਾਧੂ।
ਸਾਈ ਸਾਈ ਤਾਂ ਹੀ ਹੁੰਦੀ ਇੰਨੀ।
ਇਹ ਹੁਣ ਕਮੀ ਨਹੀਂ ਆਉਣੀ ਚਾਹੀਦੀ।
ਤੁਹਾਡਾ ਤਰੀਕ ਕੀ ਹੈ, ਡੇਟ ਦੱਸੋ ਮੈਨੂੰ, ਲਿਖਣੀ ਡਾਇਰੀ 'ਚ ਮੈਂ।
ਡੈਰੀ ਆਪਣੀ ਕਿੰਨੀ ਸੀ ਆਪਾਂ ਇਕੱਤੀ ਤਰੀਕ ਰੱਖੀ, ਇਕੱਤੀ ਤਰੀਕ, ਇਕੱਤੀ
ਹਾਂ,
ਇਕੱਤੀ
ਇਕੱਤੀ ਤੋਂ ਇਕੱਤੀ ਤੋਂ ਆ ਜਾਓ ਤੇ ਛੇ ਸੱਤ ਤੱਕ ਵਿਆਹ ਵਾ।
ਕੱਤੀ ਤੋਂ
ਇਕੱਤੀ ਹੋ ਸੱਤ ਸੱਤ ਦਿਨ ਪੂਰਾ ਹਫਤਾ ਪੂਰਾ।
ਹਾਂ ਹਫਤਾ, ਹਾਂ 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 ਇਕੱਤੀ, ਇੱਕ ਦੋ ਤਿੰਨ ਸੱਤ ਦਿਨ, ਅੱਠ ਦਿਨ ਵੀ ਲੱਗ ਸਕਦੇ ਆ।
ਬਹੁਤ ਠੀਕ ਆ, ਚਲੋ ਮੈਂ ਨਾ ਬੇਫਿਕਰ ਹੋ ਜਾਓ ਤੁਸੀਂ।
ਠੀਕ ਆ ਜੀ। ਚੱਲ ਉਹ ਆਪਾਂ ਨਾ ਸੂਟ ਆਪਣੇ ਕੁੜੀ ਆ ਤੇ ਲਹਿੰਗਾ ਲੈਣਾ ਸੀ ਸੱਚ।
ਲਹਿੰਗਾ ਵੀ ਲੈਣ ਜਾਣਾ ਸੀਗਾ।
ਹਾਂ, ਤੇ ਉਹ ਦਸ ਹਜ਼ਾਰ ਆਪਾਂ ਸਾਈ ਦਿੱਤੀ, ਵੀਹ ਹੋਰ ਦੇਣਾ ਵਾ, ਹੈਗਾ ਵੀਹ ਕਿੱਥੇ ਆ?
ਅੱਛਾ ਵੀ ਮੈਂ ਤਾਂ ਭੁੱਲਿਆ ਪੈਸੇ ਤਾਂ ਘਰੇ।
ਹਾਂ ਲਿਆ ਘਰੋਂ। ਪੜੇ ਮੂੰਹ ਤੇਰਾ, ਪੈਸੇ ਹੀ ਘਰੇ ਭੁੱਲ ਆਇਆ ਤੂੰ, ਹੁਣ ਕੀ ਕਰੀਏ?
ਮੈਂ ਕਹਣਾ ਐ ਕਰ ਬਾਈ, ਆਪਾਂ ਜੱਗੇ ਕੋਲੇ ਚੱਲਦੇ ਆ, ਇਹ ਤੋਂ ਫੜ ਸਾਈ, ਜੱਗੇ ਤੋਂ ਆਪਾਂ ਪੈਸੇ ਫੜ ਲਾਂਗੇ, ਆਧਾਰ ਵੀ ਦੇ ਦਿੰਦਾ ਆਪਾਂ ਨੂੰ ਉਹ।
ਹਾਂ ਆ ਸੱਚ ਓਏ, ਆਪਾਂ ਤਾਂ ਉਹਦੇ ਕੋਲ ਉਧਾਰੇ ਪੈਸੇ ਫੜ ਲੈਂਦੇ ਹੁੰਦੇ ਆ।
ਆਹ
ਗੱਲ ਏਦਾਂ ਹਲਵਾਈ ਸਾਹਿਬ ਵੀ ਜੱਗਾ ਹਲਵਾਈ ਹੈਗਾ ਨਾ, ਉਹਦੇ ਨਾਲ ਸਾਡੀ ਉਧਾਰ ਚੱਲਦਾ ਹੈਗਾ, ਵੀਹ ਹਜ਼ਾਰ ਅਸੀਂ ਉਹਦੇ ਕੋਲ ਉਧਾਰਾ ਫੜਨਾ ਲਹਿੰਗੇ ਤੇ, ਤੇ ਤੁਸੀਂ ਸਾਈ ਦੇ ਦਿਓ ਵਾਪਸ।
ਹਾਂ,
ਓਹੋ ਹੋ ਹੋ, ਤੁਸੀਂ ਤੁਹਾਨੂੰ ਚਾਹੀਦਾ ਵੀਹ ਹਜ਼ਾਰ ਰੁਪਈਆ, ਉਹ ਤੁਸੀਂ ਮੇਰੇ ਤੋਂ ਲੈ ਜਾਓ ਯਾਰ, ਤੁਸੀਂ ਜੱਗੇ ਤੋਂ ਕਿਉਂ ਲੈਂਦੇ ਆ?
ਵੀਹ ਹਜ਼ਾਰ ਚਾਹੀਦਾ। ਲੈ, ਇਹ ਜੱਗੇ ਨਾਲੋਂ ਵੀ ਵਧੀਆ ਹੀ।
ਇਹਦਾ ਨਿੰਮਾ ਵਧੀਆ ਤਾਂ।
ਆਪਾਂ ਪੈਸੇ ਵਿੱਚ ਕੱਟ ਲਾਂਗੇ
ਹਾਂ,
ਹਾਂ
ਦੂਜੇ ਦੋ ਲੱਖ ਦੇ ਵਿੱਚ, ਹਨਾ?
ਮੈਂ ਕਹਿੰਦਾ ਵੀ ਉਹ ਨਾ ਕਲੀਰੇ ਵੀ ਲੈਣੇ ਆ, ਤੇਈ ਹਜ਼ਾਰ ਦੇ ਦਿਓ ਸਾਨੂੰ, ਤਿੰਨ ਹਜ਼ਾਰ ਦੇ ਕਲੀਰੇ ਵੀ ਆ ਜਾਣ, ਉਹ ਵੀ ਲੈ ਲਈਏ ਹੁਣ।
ਉਹ ਨਾਲ ਹੀ ਲੈ ਜਾਂਗੇ ਫੇਰ ਫੇਰ ਗੇੜਾ ਵੱਜੂ।
ਹਾਂ, ਨਿੰਮਾ ਨਿੰਮਾ ਵਧੀਆ ਹੀ ਉਹਦੇ ਨਾਲੋਂ।
ਨਹੀਂ ਬਾਈ, ਐ ਕਹਿਣਾ ਬਹੁਤ ਵਧੀਆ। ਨਾਲੇ ਪਤਾ ਕੀ ਹੈ, ਜਦੋਂ ਮੈਂ ਪੁੱਛਿਆ ਤੇ ਉਹਨਾਂ ਚਾਚੇ ਹੋਰਾਂ ਨੂੰ, ਉਹ ਕਹਿੰਦੇ ਨਿੰਮੇ ਨੂੰ ਹੀ ਕਰਾਇਓ, ਬੰਦਾ ਬਹੁਤ ਵਧੀਆ।
ਨਾਲੇ ਆਪਾਂ ਨੂੰ ਉਹ ਚ ਕੱਟ ਕਟਾ ਕਰ ਲਾਂਗੇ।
ਹਾਂ
ਉਹ ਠੀਕ ਹੈ, ਚਲੋ ਇੱਥੇ ਖੜੋ ਮਾੜਾ ਜਿਹਾ।
ਲੈ ਆਓ।
ਹਾਂ ਲਿਆ।
ਤੇਈ ਲੈ ਹੁਣ ਪੂਰਾ, ਕਲੀਰੇ ਵੀ ਮੈਂ ਲੈ ਜਾਂਦੇ ਕੁੜੀਆ।
ਉਹ ਪਤਾ ਕੀ ਹੈ, ਫੇਰ ਨਹੀਂ ਗੇੜਾ ਵੱਜਦਾ ਫਿਰੂ।
ਲਓ ਬਾਈ, ਆ ਤੇਈ ਪੂਰਾ।
ਹਾਂਜੀ, ਗਿਣਨ ਦੀ ਲੋੜ ਹੀ ਨਹੀਂ,
ਠੀਕ ਹੈ ਠੀਕ ਹੈ
ਕੋਈ ਗੱਲ ਨਹੀਂ, ਆਪਾਂ ਉਹ ਦੋ ਲੱਖ ਦੇ ਵਿੱਚੋਂ ਕਰ ਲਾਂਗੇ,
ਵਿਸ਼ਵਾਸ ਹੈਗਾ ਤੁਹਾਡੇ ਤੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ। ਤੇ ਇੱਕ ਇੱਕ ਤਰੀਕ ਨੂੰ ਉਹ ਇਕੱਤੀ ਇਕੱਤੀ ਤਰੀਕ ਇਕੱਤੀ ਤਰੀਕ ਨੋਟ ਕਰ ਲਿਓ।
ਘਾਟਾ ਵਾਧਾ ਹੋ ਜਾਊਗਾ।
ਦੋ ਲੱਖ ਤੇਈ ਹਜ਼ਾਰ ਰੁਪਈਆ ਤੁਹਾਡੀ ਤਲੀ ਤੇ ਰੱਖ ਦਾਂਗੇ ਜੀ। ਪਰ ਇੱਕ ਗੱਲ ਸੁਣ ਲਾ ਨਿੰਮਿਆ, ਮੈਂ ਟਕਾ ਨਹੀਂ ਦੇਣਾ ਜੇ ਸਮਾਨ ਵਧੀਆ ਨਾ ਬਣਿਆ,
ਉਹ ਜ਼ਿੰਮੇਵਾਰੀ ਸਾਡੀ, ਬੇਫਿਕਰ ਹੋ ਜਾਓ, ਨਾ ਚੱਲਦਾ ਸਾਡਾ।
ਠੀਕ ਹੈ? ਆ ਇਕੱਤੀ ਤਰੀਕ ਨੋਟ ਕਰ ਲਾ ਹੁਣ, ਠੀਕ ਹੈ?
ਕਰ ਲਿਖ ਲੈਣਾ ਮੈਂ ਹੁਣੇ,
ਇਕੱਤੀ ਨੂੰ ਤੁਸੀਂ ਸਵੇਰੇ ਸਵੇਰੇ ਪਹੁੰਚ ਜਾਣਾ ਆਪਣੀਆਂ ਕੜਾਈਆਂ ਪੌਣੀਆਂ ਲੈ ਕੇ, ਠੀਕ ਹੈ?
ਉਹ ਜ਼ਿੰਮੇਵਾਰੀ ਮੇਰੀ ਆ, ਤੁਸੀਂ ਹੋਰ ਕੰਮ ਕਰੋ।
ਠੀਕ ਹੈ, ਚਲੋ।
ਚੱਲ ਠੀਕ ਆ, ਚੰਗਾ ਨਿੰਮੇ ਬਾਈ।
ਕੋਈ ਨਹੀਂ ਕੋਈ ਨਹੀਂ,
ਆ ਮੈਂ ਹੱਥ ਨਹੀਂ ਮਿਲਾ ਸਕਦਾ, ਪੈਸੇ ਨਾ ਹੱਥ 'ਚ ਆ ਮਿਲਾ ਲਓ।
ਉਹ ਦੁਕਾਨ ਵਾਲਾ ਲੰਘ ਜੂ।
ਆ ਉਹ ਫਿਰ ਜਾਣਾ ਵੀ ਆਪਾਂ।
ਆ ਜਾ
ਆ ਜਾ ਆ ਜਾ, ਬਣ ਗਈ ਗੱਲ।
ਪ੍ਰੋਗਰਾਮ ਮਿਲ ਗਿਆ ਵੀ ਆਪਾਂ ਨੂੰ। ਉਹ ਮੁੰਡਿਓ ਕਾਇਮ ਹੋ ਜਾਓ ਇਕੱਤੀ ਨੂੰ।
ਬੋਲਣ।
ਹੈਲੋ, ਆ ਆ
ਓਏ ਬਿਸ਼ਨੇ, ਮੈਂ ਤੈਨੂੰ ਐਂ ਕਹਿਣਾ ਯਾਰ, ਜੇ ਇਕੱਤੀ ਤਰੀਕ ਨੂੰ ਟਿੰਡ ਫੋੜੂ ਚੱਕ ਕੇ ਆਪਣੇ ਘਰੇ ਆ ਗਿਆ ਫੇਰ?
ਆ ਜੇ ਆਪਣੇ ਘਰ ਦਾ ਕਿਹੜਾ ਐਡਰੈਸ ਪਤਾ ਕੀਤਾ ਉਹਨੇ? ਐਡਾ ਬੇਵਕੂਫ, ਸਾਨੂੰ ਇਹ ਵੀ ਨਹੀਂ ਪੁੱਛਿਆ ਵੀ ਭਾਈ ਤੁਹਾਡਾ ਘਰ ਕਿੱਥੇ ਕਰਕੇ ਪੈਂਦਾ, ਜਾਂ ਅਸੀਂ ਪਿੰਡ 'ਚ ਕਿਹਨੂੰ ਪੁੱਛੀਏ ਕਿਹਦੇ ਵੱਲ ਜਾਣਾ। ਪਿੰਡ ਹੀ ਨਹੀਂ ਪੁੱਛਿਆ।
ਇੱਕ ਇੱਕ ਗੱਲ, ਇੰਨਾ ਬੇਵਕੂਫ ਬੰਦਾ ਕਹਿੰਦਾ ਮੈਂ ਦਿੰਦਾ ਤੁਹਾਨੂੰ ਪੈਸੇ।
ਮੈਂ ਤੇਈ ਕਰਦੇ ਕਲੀਰੇ ਲੈਣੇ ਆ, ਇਹਨੂੰ ਇਹ ਨਹੀਂ ਪਤਾ ਵੀ ਕਲੀਰੇ ਨਾਨਕੇ ਲੈ ਕੇ ਆਉਂਦੇ
ਨਾ ਬਾਲੇ ਦੰਦੀਆਂ ਨਾ ਕੱਢ, ਮੇਰਾ ਹਿੱਸਾ ਫੜਾ ਮੈਨੂੰ।
ਹੈਂ। ਉਹ ਦੇਣਾ ਤੈਨੂੰ ਹਿੱਸਾ, ਪਰ ਜਿਹੜਾ ਉੱਤੇ ਤੈਨੂੰ ਮੇਰਾ।
ਆਏ ਕਿਵੇਂ ਤੇਰਾ ਯਾਰ ਡੇਢ ਮੇਰਾ?
ਵਿਆਹ ਕਿਹੜੀ ਕੁੜੀ ਦਾ? ਵਿਆਹ ਕਿਹਦੀ ਕੁੜੀ ਦਾ?
ਕਿਹੜੀ ਕੁੜੀ ਦਾ? ਹਾਂ ਦੱਸ ਤੂੰ ਤੂੰ ਤੇਰੀ ਕੁੜੀ ਦਾ?
ਮੇਰੀ ਕੁੜੀ ਦਾ ਨਾ। ਆ ਤੇ ਫਿਰ ਕਲੀਰੇ ਸਾਡੇ ਕਲੀਰੇ ਹੈ ਕਿੱਥੇ, ਹਲਵਾਈ ਕਿੱਥੇ, ਸਾਰਾ ਪੈਸੇ ਤੇ ਬਣ ਗਏ ਨਾ ਉਹ, ਪਰ ਤਿੰਨ ਮੇਰਾ।
ਤੇਰੀ ਕੁੜੀ ਹੈ ਕਿੱਥੇ ਆ?
ਵੇਖ ਲੈ ਲੈਣੀ ਤੇ ਦੱਸ ਨਾ।
ਨਹੀਂ ਮੈਂ ਕਹਿੰਦੀ ਫਿਰ ਸੌਦਾ ਲੈ ਜਾਂਗੇ, ਮੈਂ ਕਹਿੰਦੀ ਗਾ ਸੌਦਾ ਲੈ ਤੇ ਉਹੀ ਤੇਰੇ ਸੌਦਾ ਆਪਾਂ ਸੌਦਾ ਲੈ ਜਾਂਗੇ ਬਾਕੀ ਤਿੰਨ ਹਜ਼ਾਰ ਦਾ।
ਕਲੀਰੇ ਦੀ ਤੇ ਗੱਲ ਮੈਂ ਹੀ ਕੀਤੀ ਸੀ। ਕੋਨੀ ਆ ਲੈ ਦੇਣਾ, ਖੜ ਜਾ ਜਾਣ ਪੂਰੇ ਕਰਦਾ, ਆ ਲੈ।
ਪੂਰੇ ਕਰ ਪੂਰੇ। ਆਈ ਵਾਰ ਥੋੜੂ ਘੱਟ ਪਾਉਣਾ ਮੈਨੂੰ, ਨਾਲ ਤਾਂ ਤੇਰੇ ਮੈਂ ਵੀ ਖੜਾ।
ਹਾਂ ਬਸ, ਨਹੀਂ ਨਹੀਂ ਠੀਕ ਹੈ ਠੀਕ ਹੈ, ਫਿਰ ਠੀਕ ਹੈ, ਮੈਂ ਹੁਣ ਇਕੱਲਾ ਹੀ ਜਾਊਂਗਾ।
ਕੱਲੇ ਕਿਉਂ ਜਾਵੇਂਗਾ ਫਿਰ?
ਫਿਰ ਜਿੰਨਾ ਮਿਲਦਾ ਫੜੀ ਜਾ, ਇੱਧਰਲੀ ਜੇਬ ਚ ਪਾ ਲਾ, ਇੱਧਰ ਉੱਪਰੋਂ ਨਿਕਲ ਜਾਂਦੇ ਹੁੰਦੇ ਆ। ਇੱਕ ਗੱਲ ਹੀ ਲਾਤਾ ਚੂਨਾ, ਹਲਵਾਈ ਯਾਦ ਰੱਖੂ ਮੇਰੇ ਨਾਲ ਹੋਇਆ ਕੀ। ਅੱਛਾ ਇੱਕ ਗੱਲ ਹੋ ਰਹੀ, ਇਹਨੇ ਤਿਆਰੀ ਕਰਕੇ ਬਹਿ ਜਾਣਾ, ਮਠਿਆਈ ਬਣਾ ਕੇ ਬਹਿ ਜਾਣੀ, ਹਲਵਾਈ ਭੇਜ ਕੇ ਬਹਿ ਜਾਣਾ, ਉਹਨਾਂ ਨੂੰ ਦਿਹਾੜੀਆਂ ਦੇ ਕੇ ਬਹਿ ਜਾਣਾ,
ਜਿਵੇਂ ਹੁਣ ਆਪਾਂ ਆਪਾਂ ਹਜ਼ਾਰ ਰੁਪਏ ਸਾਈ ਫੜਾਈ,
ਉਹਨੇ ਅੱਗੋਂ ਪਤਾ ਨਹੀਂ ਕਿੰਨੀ ਸਾਈ ਫੜਾ ਦੇਣੀ।
ਆਪਾਂ ਹਜ਼ਾਰ ਦੇ ਕੇ ਸਮਝ ਲਾ ਆਪਾਂ ਬਾਈ ਹਜ਼ਾਰ ਹੀ ਆਇਆ ਆਪਾਂ ਨੂੰ।
ਹਾਂ ਹਾਂ
ਯਾਰ ਤੇ ਆਪਣਾ ਪੱਲੇ ਆਹੋ ਸੱਚੋ ਯਾਰ ਤੂੰ ਦਿੱਤਾ ਸੀ? ਨਹੀਂ, ਮੈਂ ਦਿੱਤਾ ਸੀ ਉਹ।
ਹਾਂ, ਆ ਗਿਆ ਤੇਰੇ ਕੋਲੇ ਵਾਧਾ, ਦੋ ਹਜ਼ਾਰ ਵਾਧਾ ਆ ਗਿਆ ਤੇਰੇ ਕੋਲੇ, ਹਜ਼ਾਰ ਰੁਪਏ ਦਾ ਸੌਦਾ ਲੈ ਕੇ ਚੱਲਾਂਗੇ।
ਆ ਜਾ ਆ ਜਾ ਆ ਜਾ, ਚੱਲ ਚੱਲ ਚੱਲ, ਅਗਲਾ ਬੰਦਾ ਲੁੱਟੀਏ ਆਪਾਂ, ਅੱਗੇ ਲੁੱਟੀਏ ਜਾ ਕੇ ਕਿਸੇ ਨੂੰ। ਲੈ ਵੀ ਇਹ ਘਰੋਂ ਭੱਜ ਕੇ ਆਏ ਆ, ਠੀਕ ਹੈ? ਕੁੜੀ ਕੋਲ ਲੱਖ ਰੁਪਈਆ ਵਿੱਚ ਗਹਿਣੇ ਵੀ ਕਹਿੰਦੀ ਹੈਗੇ ਆ। ਹੁਣ ਇਹਨਾਂ ਕੋਲ ਆਪਾਂ ਬੈ ਕੇ ਸਾਹਮਣੇ ਹੋਣਾ।
ਠੀਕ ਹੈ, ਠੀਕ ਹੈ,
ਠੀਕ ਹੈ? ਜਿਵੇਂ ਮੈਂ ਕਹੂੰਗਾ ਨਾ ਉਵੇਂ ਤੂੰ ਕਹੀ ਜਾਈਂ। ਇੱਕ ਗੱਲ ਮੈਂ ਚੁੱਕੂ, ਦੂਜੀ ਤੂੰ ਚੁੱਕਦੀ।
ਬੇਫਿਕਰ ਰਹੇ, ਉਹ ਤਾਂ ਗੱਲਾਂ ਚੁੱਕਣ ਵਾਲੀ ਆਪਾਂ।
ਹਾਂ।